ਕਿਸਾਨ ਮਜ਼ਦੂਰ ਮੋਰਚੇ ਦੀ ਅਗਵਾਈ ਵਿੱਚ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਤਲ ਕੈਂਪ ਵਿੱਚ ਵੀ ਜੇਪੀ ਉਮੀਦਵਾਰ ਦਾ ਕਾਲੇ ਨਾਲ ਸਖਤ ਵਿਰੋਧ ਕੀਤਾ ਜਾਵੇਗਾ ਕਿਸਾਨਾਂ ਮਜ਼ਦੂਰਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਜਥੇਬੰਦੀ ਦੇ ਸੂਬਾ ਪ੍ਰਧਾਨ ਬਰਕਾਸ਼ ਸਿੰਘ ਮੱਲੀ ਸੀਨੀਅਰ ਉਮੀਦ ਪ੍ਰਧਾਨ ਸਮਿੰਦਰ ਸਿੰਘ ਛੀਨਾ ਆਨੰਦ ਸਿੰਘ ਸੂਬਾ ਜਰਨਲ ਖਤਰ ਓਕਾਰ ਸਿੰਘ ਪੁਰਾਣਾ ਬੰਗਾਲਾ ਨੇ ਕਿਹਾ ਜਦੋਂ ਤੱਕ ਸ਼ੰਭੂ ਖਨੋਰੀ ਡੱਬ ਵਾਲੀ ਬਾਟਰਾ ਤੇ ਚੱਲ ਰਹੇ ਸੰਦਰਸ਼ਕ ਕਿਸਾਨ ਅੰਦੋਲਨ ਮੋਰਚੇ ਦੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਵੱਲ ਨਹੀਂ ਲੈਂਦੀ ਉਦੋਂ ਤੱਕ ਮੋਰਚਾ ਚੱਲਦਾ ਰਹੇ ਹਰਿਆਣਾ ਸਰਕਾਰ ਵੱਲੋਂ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਬਿਨਾਂ ਸ਼ਰਤ ਜਦੋਂ ਤੱਕ ਰਿਹਾਈ ਨਹੀਂ ਕੀਤਾ ਜਾਂਦਾ ਉਦੋਂ ਤੱਕ ਅਸੀਂ ਸ਼ੰਭੂ ਬਾਰਡਰ ਤੇ ਰੇਲ ਦਾ ਅਣਮਿੱਥੇ ਸਮੇਂ ਲਈ ਚੱਕਾ ਜਾਮ ਰੱਖਾਂਗੇ ਜੇਕਰ ਕੇਂਦਰ ਸਰਕਾਰ ਨੇ ਕਿਸਾਨ ਮਜਦੂਦਾਂ ਦੇ ਮਸਲਿਆਂ ਨੂੰ ਜਲਦੀ ਤੋਂ ਜਲਦੀ ਹੱਲ ਨਾ ਕੀਤੇ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਕੇਂਦਰ ਸਰਕਾਰ ਨੂੰ ਮਸਲੇ ਹੱਲ ਕਰਾਉਣ ਲਈ ਮਜਬੂਰ ਕਰਾਂਗੇ ਇਸ ਸਮੇਂ ਹਾਜ਼ਰ ਕਿਸਾਨ ਕੁਲਵਿੰਦਰ ਸਿੰਘ ਲੰਬੜ ਮੰਜਪੁਰ ਪਰਜਿੰਦਰ ਸਿੰਘ ਪ੍ਰਧਾਨ ਰਜਿੰਦਰ ਸਿੰਘ ਖੁੱਲੀਆਂ ਜਿਸਪਾਲ ਸਿੰਘ ਬਲਾਕ ਪ੍ਰਧਾਨ ਲਖਵੀਰ ਸਿੰਘ ਹਾਜੀਪੁਰ ਰਜੀਤ ਸਿੰਘ ਭਜਨ ਸਿੰਘ ਸਰਵਣ ਸਿੰਘ ਹਿਆਰਪੁਰ ਜਗਦੀਸ਼ ਸਿੰਘ ਜੀਸਾ ਨਿਰਮਲ ਸਿੰਘ ਛਨੀ ਲਾਲ ਸਿੰਘ ਮੱਖਣ ਸਿੰਘ ਸਰਦਾਰਾ ਸਿੰਘ ਮੁਖਤਿਆਰ ਮਸੀ ਲਿੰਦਰ ਸਿੰਘ ਨਾਰਪੁਰ ਸੁਭਾ ਸਿੰਘ ਫਲੋਤੀ ਸਰਿੰਦਰ ਸਿੰਘ ਮਾਲਾ ਰਜੀਤ ਕੁਮਾਰ ਅਰਸ਼ਦੀਪ ਸਿੰਘ ਪਰਮਜੀਤ ਸਿੰਘ ਦਿਲਬਾਖ ਸਿੰਘ ਪੁਰਾਣਾ ਬੰਗਾਲਾ ਜੁਗਲ ਕਿਸ਼ੋਰ ਬਲਵੰਤ ਰਾਜ ਨਾਨਕ ਸਿੰਘ ਪੁਰਾਣਾ ਬੰਗਾਲਾ ਸਮੇਤ ਭਾਰੀ ਗਿਣਤੀ ਵਿੱਚ ਜਿੱਥੇ ਬੰਦੀ ਦੇ ਵਰਕਰ ਹਾਜ਼ਰ ਸਨ ਜੀਵੀਸੀ ਅਪਡੇਟ ਦੇ ਲਈ ਉਕੇਰੀਆ ਤੋਂ ਹਰੀਸ਼ ਕੁਮਾਰ ਦੀ ਰਿਪੋਰਟ ਕਿਸਾਨ ਮਜ਼ਦੂਰ ਇਕਤਾ ਜਨਵਾ ਜਨਵਾ ਜਿੰਦਾਬਾਦ ਬੋਲੇ ਸੋਨਹਿਾ ਸੋਨ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ ਸਿਕਤਾਰ ਔਰਕਾਰ ਸਿੰਘ ਪੁਰਾਣਾ ਪੰਗਾਲਾ ਮੇਰੇ ਨਾਲ ਸਾਡੀ ਜਥੇਬੰਦੀ ਦੇ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ ਸੀਨੀਅਰ ਮੀਤ ਪ੍ਰਧਾਨ ਸੁਮਿੰਦਰ ਸਿੰਘ ਜਨੀ ਨਾਲ ਸਿੰਘ ਜੀ ਅੱਜ ਸਾਡੀ ਜਥੇਬੰਦੀ ਦੀ ਮੀਟਿੰਗ ਜਿਹੜੀ ਆ ਜਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮਕੇਰੀਆਂ ਦੇ ਕਸਬਾ ਪੰਘਾਲਾ ਦੇ ਵਿੱਚ ਹੋਈ ਆ ਅੱਜ ਦੀ ਮੀਟਿੰਗ ਦੇ ਵਿੱਚ ਜਥੇਬੰਦੀ ਦੇ ਸਾਰੇ ਅਹੁਦੇਦਾਰ ਸਹਿਬਾਨ ਤੇ ਵਰਕਰ ਸਹਿਬਾਨ ਜਿਹੜੇ ਆ ਉਹ ਸ਼ਾਮਲ ਹੋਏ ਸੋ ਅੱਜ ਅਸੀਂ ਜਿਹੜੀ ਆ ਚਰਚਾ ਕੀਤੀ ਆ ਜਿਹੜਾ ਸਾਡਾ ਕਿਸਾਨ ਅੰਦੋਲਨ ਚੱਲ ਰਿਹਾ ਹੈ ਸ਼ੰਭੂ ਖਨੌਰੀ ਬਾਰਡਰ ਤੇ ਡੱਬ ਵਾਲੀ ਬਾਰਡਰਾਂ ਦੇ ਉੱਤੇ ਸਾਡੇ ਅੰਦੋਲਨ ਦੇ ਉੱਤੇ ਭਾਜਪੀ ਨੇ ਜਿਹੜਾ ਜ਼ਬਰਟਾ ਆਇਆ ਮੋਦੀ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਸਰਕਾਰ ਨੇ ਸੋ ਕੱਲ ਅਮਰਤਸਰ ਸਾਹਿਬ ਦੇ ਵਿੱਚ ਵੀ ਜਿਲੇ ਜਿਲੇ ਦੇ ਵਿੱਚ ਪਿੱਟੇ ਬਿੱਡਪਿੰਡ ਦੇ ਵਿੱਚ ਜਦੋਂ ਸਾਡੀਆਂ ਜਥੇਬੰਦੀਆਂ ਜਿਹੜਾ ਸੀ ਜੀਐਸ ਦਾ ਵਿਰੋਧ ਕਰ ਰਹੀਆਂ ਸੀ ਸ਼ਾਂਤੀਪੂਰਵਕ ਤੇ ਭਾਜਪੀ ਦੇ ਗੁੰਡਿਆਂ ਨੇ ਜਿਹੜਾ ਉਹ ਸਾਡੇ ਕਿਸਾਨ ਵੀਰਾਂ ਦੇ ਉੱਤੇ ਹਮਲਾ ਕੀਤਾ ਜੇ ਜੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਕਰਦੇ ਆ ਸੋ ਅਸੀਂ ਇਹ ਐਲਾਨ ਕੀਤਾ ਇੱਥੋਂ ਕਿ ਬੀਜੇਪੀ ਜਿਹੜੀ ਆ ਉਹ ਜਦੋਂ ਵੀ ਪਿੰਡਾਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਆਉਣਗੇ ਉਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਸਖਤ ਵਿਰੋਧ ਕਰਾਂਗੇ ਸੋ ਸਾਡੇ ਨੌਜਵਾਨ ਜਿਹੜੇ ਹਰਿਆਣੇ ਦੇ ਵਿੱਚੋਂ ਗ੍ਰਿਫਤਾਰ ਕੀਤੇ ਆ ਹਰਿਆਣੇ ਦੀ ਸਰਕਾਰ ਨੇ ਸਰਹੂ ਦੇ ਸਬੰਧ ਦੇ ਵਿੱਚ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਸਾਡੀ ਟੇਬਲ ਦੇ ਉੱਤੇ ਪਹਿਲੇ ਮੀਟਿੰਗ ਹੋਈ ਸੀ 16 ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਸੀ ਪਰ ਦੋਨਾਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਅਸੀਂ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਰੇਲ ਦਾ ਚੱਕਾ ਜਾਮ ਕਰ ਦਿੱਤਾ ਆ ਦੋਹਾਂ ਮੋਰਚਿਆਂ ਨੇ ਜਿਹੜੇ ਸਾਡੇ ਮੋਰਚੇ ਆ ਜਿਹੜੇ ਫੋਰਮ ਆ ਦੋਹਾਂ ਮੋਰਚਿਆਂ ਦਾ ਉਹਨਾਂ ਨੇ ਉੱਥੇ ਚੱਕਾ ਜਾਮ ਕਰ ਦਿੱਤਾ ਤੇ ਰੇਲ ਦਾ ਚੱਕਾ ਜਾਮ ਉਦੋਂ ਤੱਕ ਰਹੇਗਾ ਜਦੋਂ ਤੱਕ ਸਾਡੇ ਕਿਸਾਨ ਵੀਰਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ ਸੋ ਮੈਂ ਪੰਜਾਬ ਹਰਿਆਣਾ ਹਿਮਾਚਲ ਰਾਜਸਥਾਨ ਤਾਮਲਨਾਡੂ ਉੜੀਸਾ ਮੱਧ ਪ੍ਰਦੇਸ਼ ਯੂਪੀ ਤੇ ਬਿਹਾਰ ਸਾਰੇ ਭਾਰਤ ਦੇ ਮਿਹਨਤੀ ਲੋਕਾਂ ਨੂੰ ਕਿਸਾਨ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹੈ ਕਿ ਆ ਜਿਹੜਾ ਜੇਐਸਡੀ ਰਾਜਗੱਦੀ ਦੇ ਉੱਤੇ ਮਗਰਮਸ਼ ਬੈਠਾ ਹੈ ਜਿੱਥੇ ਅਸੀਂ ਇਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਮੋਦੀ ਵਰਗਿਆਂ ਦਾ ਵਿਰੋਧ ਕਰਨਾ ਉਥੇ ਵੋਟ ਦੀ ਚੋਟ ਦੇ ਨਾਲ ਇਹਨੂੰ ਜਿਹੜਾ ਮੂਹਰੇ ਮੂੰਹ ਛੱਡਦੇ ਹੋ ਰਾਜਗੱਦੀ ਦੇ ਉੱਤੋਂ ਤਾਂ ਜੋ ਇਹੋ ਜਿਹੇ ਜਿਹੜੇ ਡਿਕਟੇਟਰ ਆ ਤਾਨਾਸ਼ਾਹ ਆ ਉਹ ਅੱਗੇ ਤੋਂ ਲੈ ਕੇ ਕੋਈ ਜਬਰ ਨਾਲ ਇਹੋ ਜੇ ਬਣ ਕੇ ਕਰ ਸਕਣ ਸੋ ਮੈਨੂੰ ਪੂਰਨ ਆਸ ਹੈ ਕਿ ਸਾਰੇ ਭਾਰਤ ਦੇ ਕਿਰਤੀ ਲੋਕ ਇੱਕ ਹੋ ਕੇ ਇਸ ਬੀਜੇਪੀ ਨੂੰ ਜਿਹੜਾ ਆ ਮੂੰਹ ਦੇ ਮੂੰਹ ਛੁੱਟਣਗੇ ਤੇ ਆਪਣੀਆਂ ਜਿਹੜੀਆਂ ਬਣਦੀਆਂ ਮੰਗਾਂ ਆ ਜਿਹੜੀਆਂ ਇਹਨੇ 220 ਦੇ ਵਿੱਚ ਮੰਨੀਆਂ ਸੀ ਉਹ ਜਿਹੜੀਆਂ ਆ ਲਾਗੂ ਕਰਵਾ ਕੇ ਫਿਰ ਅਸੀਂ ਜਿਹੜਾ ਆ ਸ਼ੰਭੂ ਤੇ ਖਨੋਰੀ ਜੱਬ ਵਾਲੀ ਬਾਰਡਰਾਂ ਦੇ ਉੱਤੋਂ ਆਪਣੇ ਘਰਾਂ ਨੂੰ ਵਾਪਸ ਜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ thank <laughs> you